ਤੇਰੀ ਨੂੰ ਸੀ ਉਹ ਚੜਿਆ ਉੱਤੇ ਭਾਲੂ ਤੇ ਉਹਨੇ ਬਿਲਡਿੰਗ ਪੁੱਠੀ ਕਰ ਦਿੱਤੀ ਹੈ ਸਾਰੀ। ਇਹ ਆ ਜੀ ਪੁੱਠਾ ਘਰ, ਸੋ ਇਹਦੇ ਵਿੱਚ ਸਾਰਾ ਕੁਝ ਹੀ ਪੁੱਠਾ। ਬਹੁਤ ਜ਼ਿਆਦਾ ਲੰਮੀ ਲਾਈਨ ਲੱਗੀ ਹੋਈ। ਨਿਆਗਰਾ ਫਾਲ ਦੇ ਵਿੱਚ ਨਜ਼ਾਰੇ ਬੰਨੇ ਪਏ ਆ। ਰਸ਼ ਵੇਖੋ ਵੀ ਕੈਨੇਡਾ ਡੇ ਵਾਲੇ ਦਿਨ ਕਿੱਡਾ ਘੈਂਟ ਰਸ਼ ਹੋਇਆ ਪਿਆ। ਸਾਰੇ ਬੰਨੇ ਜਨਤਾ ਹੀ ਜਨਤਾ, ਹਰ ਬੰਨੇ ਮੈਂ ਨਾ ਵੀ ਵਿਊ ਵੇਖਣ ਵਾਲਾ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈ, ਸਵਾਦ ਬੰਨਿਆ ਪਿਆ। ਆਹ ਵੇਖੋ ਵੀਰ ਕਿੰਨੀ ਜਨਤਾ, ਮੈਂ ਨਾ ਵੀ ਮੈਂ ਨਹੀਂ ਅੱਜ ਤੱਕ ਵੇਖੀ ਜਿੰਨੀ ਜਨਤਾ ਇੱਥੇ ਅੱਜ ਆਈ ਹੈ ਨਾ, ਤੇ ਕਮਾਲ ਹੀ ਹੋਈ ਪਈ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫਾਲ। ਬੱਲੇ ਬੱਲੇ, ਸਾਰਾ ਪੰਜਾਬ ਹੀ ਆ ਗਿਆ ਬਈ। ਕਿਸੇ ਨੂੰ ਫੋਟੋ ਕਿਸੇ ਨੇ ਫੋਟੋ ਕਰਾਉਣੀ ਵੀ ਹੈ ਨਾ ਫਾਲ ਦੇ ਨਾਲ, ਉਹਨੂੰ ਵੀ ਜਗ੍ਹਾ ਲੈਣ ਲਈ ਤਾਂ ਪੰਜ ਦਸ ਮਿੰਟ ਰੁਕਣਾ ਪੈਣਾ ਵੀ ਯਾਰ ਮੇਰੀ ਵਾਰੀ ਕਦੋਂ ਆਊਗੀ। ਇੰਨਾ ਰਸ਼ ਯਾਰ। ਆਹ ਦੇਖੋ ਜੀ, ਸਾਰਾ ਭਰਿਆ ਪਿਆ ਕੰਮ ਹੈ। ਜਨਤਾ ਯਾਰ ਘੁੰਮਣਾ ਫਿਰਨਾ ਚਾਹੁੰਦੀ ਹੈ ਤੇ ਜਨਤਾ ਹੋ ਬਾਤੀ ਗਈ ਆ, ਤੇ ਹੁਣ ਜਨਤਾ ਜਾਵੇ ਕਿੱਧਰ? ਸੋ ਨਿਆਗਰਾ ਫਾਲ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਜਿਹੜਾ ਆਉਂਦਾ ਇੱਕ ਵਾਰੀ ਇੱਥੇ ਆਉਂਦਾ ਜ਼ਰੂਰ ਹੈ। ਤੇ ਆਪਾਂ ਹਰ ਸਾਲ ਚਾਰ ਪੰਜ ਵਾਰੀ ਵਿਜ਼ਿਟ ਕਰੀਦਾ, ਮਤਲਬ ਆਏ ਮੰਥ ਆਪਣਾ ਵਿਜ਼ਿਟ ਹੁੰਦਾ ਹੀ ਹੁੰਦਾ, ਤੇ ਤਾਂ ਹੀ ਕਰਕੇ ਸਭ ਤੋਂ ਬੈਸਟ ਆ। ਤੇ ਆਜੋ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਨਿਆਗਰਾ ਫਾਲ। ਦੇਖੋ ਜੀ ਫਾਲ, ਫਾਲ ਤੇ ਸਾਰੀ ਲਾਈਟਿੰਗ ਵਗੈਰਾ ਚੱਲ ਰਹੀ ਹੈ ਤੇ ਉਹਦੇ ਨਾਲ ਫਾਲ ਹੋਰ ਵੀ ਬਹੁਤ ਸੋਹਣਾ ਲੱਗ ਰਿਹਾ ਤੇ ਧੂੜ ਮੱਠੀ ਮੱਠੀ ਉੱਡ ਰਹੀ ਹੈ ਤਾਂ ਨੂੰ। ਤੇ ਇਹ ਸਾਰੇ ਜਾਣੇ ਬਸ ਦਸ ਵੱਜਣ ਦਾ ਇੰਤਜ਼ਾਰ ਕਰਨ ਦੇ ਵੀ ਦਸ ਕਦੋਂ ਵੱਜਣਗੇ ਤੇ ਫਾਇਰ ਵਰਕਸ ਸ਼ੁਰੂ ਹੋਣਾ, ਤੇ ਸਾਰੇ ਜਾਣੇ ਬੈਠੇ ਆ ਵੀ ਵੇਟ ਕਰਨ ਦੇ ਵੀ ਦਸ ਵੱਜਣ ਬਸ ਪੰਜ ਕੁ ਮਿੰਟ ਰਹਿ ਗਏ, ਤੇ ਫਿਰ ਸਾਰੇ ਜਾਣੇ ਪੋਜੀਸ਼ਨ ਆਪਦੀ ਲੈ ਕੇ ਬੈਠੇ ਆ ਵੀ ਇਹ ਸਾਰਿਆਂ ਨੇ ਫਾਇਰ ਵਰਕਸ ਵੇਖਣਾ। ਮੈਂ ਘੁੰਮ ਕੇ ਦੇਖਿਆ ਤਾਂ ਸਾਰੇ ਜਾਣਿਆਂ ਦੀ ਨਿਗਾਹ ਤਾਂਹ ਨੂੰ ਸੀਗਾ, ਹਰ ਇੱਕ ਦੇ ਹੱਥ 'ਚ ਫੋਨ ਵੀ ਫੜਿਆ ਹੋਇਆ ਤੇ ਕਈ ਫੋਨ ਤੋਂ ਬਿਨਾਂ ਵੀ ਨਜ਼ਾਰੇ ਲੈ ਰਹੇ ਉਹ ਵੀ ਹੈਗੇ ਸੀ, ਬਟ ਸਾਰੇ ਇੰਜੋਏ ਕਰ ਰਹੇ ਸੀਗੇ। ਤੇ ਫਾਇਰ ਵਰਕਸ ਵੇਖਣਾ ਯਾਰ, ਆਪਾਂ ਵੀ ਦੀਵਾਲੀ 'ਤੇ ਵਗੈਰਾ ਐਵੇਂ ਪਟਾਕੇ ਚਲਾਉਣੇ ਆ ਤਾਂ ਵਧੀਆ ਲੱਗਦਾ, ਸੋ ਇੱਥੇ ਵੀ ਐਵੇਂ ਵੇਖਣ ਨੂੰ ਮਿਲ ਜਾਂਦਾ। ਬਾਕੀ ਬਈ ਮੌਸਮ ਬਹੁਤ ਸੋਹਣਾ, ਤੁਹਾਨੂੰ ਪਤਾ ਹੀ ਆ, ਫਾਲ ਦੇ ਕੋਲੇ ਆਣ ਕੇ ਉਂਝ ਹੀ ਠੰਡਾ ਠੰਡਾ ਮਾਹੌਲ ਬਣ ਜਾਂਦਾ ਗਰਮੀਆਂ ਦੇ ਵਿੱਚ ਹੀ।
ਬਾਕੀ ਇਹ ਸ਼ਹਿਰ ਦੀ ਇਹ ਖੂਬਸੂਰਤੀ ਇਹ ਆ ਵੀ ਮਤਲਬ ਰਾਤ ਨੂੰ ਬਹੁਤ ਸੋਹਣਾ ਲੱਗਦਾ, ਲਾਈਟਾਂ ਜਗਦੀਆਂ। ਤੇ ਹੁਣ ਮਤਲਬ ਜਿਵੇਂ ਵੱਜ ਗਏ ਆਪਣੇ ਸਾਢੇ ਕੁ ਦਸ ਵੱਜ ਗਏ ਆ ਤੇ ਫਾਇਰ ਵਰਕਸ ਖਤਮ ਹੋ ਗਿਆ। ਤੇ ਹੁਣ ਦੇਖੋ ਭੀੜ ਕਿੰਨੀ ਹੈ, ਸਾਰੇ ਰੈਸਟੋਰੈਂਟ ਵਗੈਰਾ ਹੁਣ ਫੁੱਲ ਹੋ ਜਾਣੇ ਆ, ਸਾਰੇ ਭਰ ਦੇਣੇ ਆ। ਵੇਟਿੰਗ ਟਾਈਮ ਚੱਲਣਾ ਘੰਟਾ ਘੰਟਾ। ਤੇ ਆਪਾਂ ਕਰਦੇ ਆ ਡਿਨਰ ਕਿਤੇ ਜਾ ਕੇ। ਤੇ ਲਾਈਟ ਬਹੁਤ ਵਧੀਆ, ਮੈਨੂੰ ਬਹੁਤ ਸੋਹਣੀ ਆ ਪਸੰਦ ਲੱਗਦੀ ਆ ਵੀ ਆ ਸਾਰਾ ਨਾ ਸ਼ਹਿਰ ਸਾਰਾ ਜਗਮਗ ਜਗਮਗ ਕਰਦਾ। ਚੜ੍ਹਾਈ ਚੜ੍ਹਨ ਦਾ ਨਾਲ ਨਾਲ ਸਕਾਈ ਵੀਲ ਦੇ ਕੋਲੇ ਆ ਗਏ ਆਪਾਂ ਤੇ ਮੈਂ ਨਾ ਵੀ ਸਾਰਾ ਜਗਮਗ ਜਗਮਗ ਕਰਦਾ ਪਿਆ ਯਾਰ। ਲਾਈਟ ਬਹੁਤ ਸੋਹਣੀ ਲੱਗਦੀ ਪਈ ਹੈ। ਤੇ ਸਕਾਈ ਵੀਲ ਦੇਖੋ ਵੀ ਕਿੰਨਾ ਚਮਕਣ ਦਿਆ, ਨਜ਼ਾਰੇ ਬੰਨੇ ਪਏ ਆ। ਆਹ ਤੇ ਰਸ਼ ਬਹੁਤ ਜ਼ਿਆਦਾ। ਤੇ ਬਾਕੀ ਮੇਰਾ ਭਰਾ ਫੋਟੋ ਕਰਾ ਰਿਹਾ, ਆਪਾਂ ਪਿੱਛੋਂ ਦੀ ਲੰਘ ਜਾਂਦੇ ਆ। ਸ਼ੋਅ ਚੱਲਣ ਦਿਆ ਪੂਰਾ। ਤੇ put at neck full of necklace. ਤੇ ਬਾਈ ਕਹਿੰਦਾ ਡਾਲਰ ਪਾਓ ਤੇ ਬਹਿ ਜਾਂਦੇ ਆ। ਤੇ ਇਹ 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 ਤੇਰੀ ਨੂੰ ਸੀ। ਸੋ ਦੇਖੋ ਬਈ ਕਿਵੇਂ ਪਾਉਂਦਾ ਹੈ ਨੈਕਲਸ ਜਿਹਾ ਇਹ। ਓਹੋ, ਸੋ ਇਹ ਆ ਜੀ ਪੁੱਠਾ ਘਰ। ਸੋ ਇਹਦੇ ਵਿੱਚ ਸਾਰਾ ਕੁਝ ਹੀ ਪੁੱਠਾ, ਤਾਂ ਅੰਦਰੋਂ ਹਰ ਚੀਜ਼ ਪੁੱਠੀ ਲੱਗੀ ਹੋਈ ਹੈ।
ਆਹ ਦੇਖੋ ਜੀ ਬਿਲਡਿੰਗ ਸਾਰੀ ਇਹਨਾਂ ਨੇ,
But be cautious of the things
ਉਹ ਚੜਿਆ ਉੱਤੇ ਭਾਲੂ ਤੇ ਉਹਨੇ ਬਿਲਡਿੰਗ ਪੁੱਠੀ ਕਰ ਦਿੱਤੀ ਆ ਸਾਰੀ।
And oh yes, the thundering sound of your own heartbeat might not be the only noise you'll hear. Remember, after entering the house of Frankenstein, there is no turning back.
ਹਾਂ, ਬਹੁਤ ਜ਼ਿਆਦਾ ਲੰਮੀ ਲਾਈਨ ਲੱਗੀ ਹੋਈ ਹੈ ਤੇ ਇਹਦੇ ਲਈ ਵੇਟਿੰਗ ਮੇਰਾ ਦੋ ਦੋ ਘੰਟੇ ਖੜਨਾ ਪੈਂਦਾ, ਫਿਰ ਜਾ ਕੇ ਤੇ ਵਾਰੀ ਆਉਂਦੀ। ਓ ਹੋ ਹੋ, ਸਾਰਾ ਕੈਨੇਡਾ ਹੀ ਇੱਥੇ ਆ ਗਿਆ ਬਈ। ਵਿਊ ਚੈੱਕ ਕਰੋ। ਮੈਨ ਸੋ ਰਸ਼ ਜੀ ਇੰਨਾ ਜ਼ਿਆਦਾ ਹੋ ਗਿਆ ਵੀ ਦੋ ਘੰਟੇ ਦੇ ਇੱਥੇ ਗੱਡੀਆਂ ਬਾਹਰ ਨਿਕਲਣ ਤੇ ਹੀ ਲੱਗ ਜਾਣੇ ਆ। ਤੇ ਆਪਾਂ ਪਹਿਲਾਂ ਤਾਂ ਚੱਲੇ ਸੀ, ਫਿਰ ਇਹ ਆਖਿਆ ਵੀ ਚਲੋ ਫੇਰ ਦੁਬਾਰੇ ਘੁੰਮਦੇ ਆ, ਰਸ਼ ਹੀ ਬਹੁਤ ਜ਼ਿਆਦਾ।